ਸਾਰੇ ਆਸੀਓ ਅੱਜ ਪ੍ਰੈਸ ਕਾਨਫਰੈਂਸ ਦਾ ਮੇਨ ਮੋਟੋ ਹੈ ਕਿ ਇੱਕ ਅਵੇਰਨੈਸ ਦੇਣਾ ਕਿ ਕੱਲ ਫਰਾਂਸ ਤੋਂ ਇੱਕ ਬਹੁਤ ਸੀਨੀਅਰ ਪੋਲੀਟੀਸ਼ੀਅਨ ਤੇ ਦੋ ਬਹੁਤ ਵੱਡੀ ਕੰਪਨੀਆਂ ਮਲਟੀਨੇਸ਼ਨਲ ਕੰਪਨੀਆਂ ਦੇ ਸੀਈਓਸ ਤੇ ਡਾਇਰੈਕਟਰ ਦਿੱਲੀ ਆ ਰਹੇ ਨੇ ਇਹਨਾਂ ਨੂੰ ਮੈਂ ਹੋਸਟ ਕਰਾਂ ਪਰਪਸ ਹੈ ਪਠਾਨਕੋ ਪਠਾਨਕੋ ਦਾ ਯੁਵਾ ਤੇ ਪਠਾਨਕੋ ਦਾ ਯੂ ਇਨਾ ਵਾਸਤੇ ਸਕਿੱਲ ਡਵੈਲਪਮੈਂਟ ਦਾ ਫੋਕਸ ਪਲੱਸ ਜੌਬ ਓਪਰਚ्युनिटीज ਦਾ ਜਿੰਨੀ ਦੇਰ ਤੱਕ ਸਾਡੇ ਬੱਚੇ ਕਿਸੇ ਪਾਰਟਿਕੂਲਰ ਇੰਡਸਟਰੀ ਦਾ ਸਕਿੱਲ ਪੋਸੈਸ ਨਹੀਂ ਕਰਦੇ ਉਨੀ ਦੇਰ ਤੱਕ ਉਹਨਾਂ ਦੀ ਜੌਬਸ ਜਾਂ ਉਹਨਾਂ ਦੀ ਇਨਕਮ ਦਾ ਇੱਕ ਪੁਖਤਾ ਇੰਤਜ਼ਾਮ ਹੋਣਾ ਬਹੁਤ ਮੁਸ਼ਕਿਲ ਹੈ ਇਹ ਫਰਾਂਸ ਦੀ ਕੰਪਨੀ ਨਾਲ ਅਸੀਂ ਆਉਣ ਵਾਲੇ ਟਾਈਮ ਤੇ ਪਠਾਨਕੋਟ ਚ ਇੱਕ ਸਕਿੱਲ ਡਵੈਲਪਮੈਂਟ ਸੈਂਟਰ ਖੋਲਣ ਦਾ ਪ੍ਰਪੋਜ਼ਲ ਹੈ ਜਿਸ ਚ ਲੈਂਡ 에ਅਰ ਤੇ ਸੀ ਤਿੰਨੋ ਕੋਰਸ ਬੱਚਿਆਂ ਨੂੰ ਬੇਸ਼ੁਮਾਰ ਜੌਬ ਓਪਰਚ्युनिटीज ਮਿਲਣਗੇ ਐਸਾ ਸਕਿੱਲ ਹੈ ਜੋ ਹਾਈ ਨਾਰਥ ਇੰਡੀਆ ਚ ਸਕਿੱਲ ਡਵੈਲਪਮੈਂਟ ਸੈਂਟਰ ਹਾਈ ਤੱਕ ਨਹੀਂ ਓਪਨ ਹੋ ਰੱਖੇ ਬੱਚਿਆਂ ਨੂੰ ਫਾਇਰ ਫਾਈਟਿੰਗ ਸਕਿੱਲਸ 에ਅਰਕraft ਦੇ ਸੀ ਦੇ ਸੀ ਸ਼ਿਪਸ ਤੇ ਪਲੱਸ एयरपोर्ट पे काफी ज्यादा जॉब्स हुंदी है के आने वाले टाइम से जैसा सरकार बार-बार कह रही है कि इंडिया च एयरपोर्ट्स नंबर ऑफ एयरपोर्ट्स ग्रो कर रहे हैं आने वाले टाइम पे पठानकोट का एयरपोर्ट जो ऑलरेडी मुहिम चला रखी है वो भी कभी ना कभी ग्रो करेगा और थे वर्क फोर्स चाहिए उस वास्ते स्किल डेवलपमेंट इंस्टीट्यूट अही एफ्रेंच कबरीना खोलने का दादा प्रपोजल ट्रांजिटेड लीडर और सीईओ आ रहे हैं तो डिस्कशन पे पठानकोट भी विजिट कर लेंगे अभी शुरुआत में चर्चा करोगे वाले हैं ਉਹ ਪਠਾਨਕੋਟ ਲਾਸਟ ਟਾਈਮ ਵਿਜ਼ਿਟ ਆਲਰੇਡੀ ਕਰ ਚੁੱਕੇ ਨੇ ਤੇ ਆਉਣ ਵਾਲੇ ਟਾਈਮ 'ਚ ਜਿਹੜਾ ਸਾਡੀ ਲਾਸਟ ਫੇਜ਼ ਆਫ ਡਿਸਕਸ਼ਨਸ ਹੈ ਉਹ ਸਪਟੈਂਬਰ 'ਚ ਹੋ ਰਹੀ ਹੈ ਉਸ ਟਾਈਮ ਤੇ ਫਰਾਂਸ ਦਾ ਪੂਰਾ ਡੈਲੀਗੇਸ਼ਨ ਹੋ ਸਕਦਾ ਹੈ 6 ਤੋਂ ਤਕਰੀਬਨ 10 ਬੰਦਿਆਂ ਦੀ ਡੈਲੀਗੇਸ਼ਨ ਪਠਾਨਕੋਟ ਆਣਗੇ ਅਹੀਂ ਲੈਂਡ ਸਰਵੇ ਸਾਈਟਸ ਥੋੜੀ ਅਹੀਂ ਸ਼ਾਰਟਲਿਸਟ ਕੀਤੀਆਂ ਤੇ ਫਰਾਂਸ ਦੇ ਫੋਰ ਪੋਲੀਟੀਸ਼ੀਅਨ ਸਪਟੈਂਬਰ 'ਚ ਆਣ ਦਾ ਉਹਨਾਂ ਦਾ ਦਿੱਲੀ ਆਨ ਦਾ ਪਰਪਸ ਹੈ ਕਿ ਇੱਕ ਸੈਂਟਰ ਪੁਆਇੰਟ ਰਹਿੰਦਾ ਦਿੱਲੀ ਅ ਟੂ ਡੇ ਵਿਜ਼ਿਟ ਆ ਨਾ ਤੇ ਜਿਸ ਚਾਹੀ ਸਕਿਲ ਡਾਕੂਮੈਂਟ ਸੈਂਟਰ ਦੀ ਫਾਈਨਲ ਅਜੰਡਾ ਜਿਹੜਾ ਉਹ ਆਹੀ ਫਿਨਿਸ਼ ਹੋ ਗਿਆ ਸਰ ਪ੍ਰੋਜੈਕਟ 2026 ਚ ਉਮੀਦ ਹੈ ਕਿ ਇਹ ਫੰਕਸ਼ਨਲ ਹੋ ਜਾਣਾ ਤੇ ਇਹ ਜਿਹੜਾ ਇੰਸਟੀਚਿਊਟ ਪ੍ਰਦਾਨ ਕਰੇਗਾ ਕੀ ਬੈਨੀਫਿਟ ਜਿਹੜਾ ਬੱਚਿਆਂ ਨੂੰ ਮਿਲੇਗਾ ਸਰ ਬੈਨੀਫਿਟ ਹੈ ਕਿ ਬਹੁਤ ਸਾਰੀ ਜੌਬਸ ਹੈ ਸਾਡੀ ਏਵੀਏਸ਼ਨ ਸੈਕਟਰ ਚ ਤੇ ਜਿਹੜੀ ਸੀ ਰੂਟ ਸੈਕਟਰ ਚ तो हर बच्चा तो सिर्फ मर्चेंट नेवी बारे पता है हूँ तीस एयरपोर्ट जाते हो हर बच्चा पायलट पर नहीं बन सकता या एयर होस्टल्स नहीं बन सकता है। इस तु तो अलावा भी जॉब्स है चाहे वह बैगेज हैंडलिंग है चाहे वो एयर एयरक्राफ्ट मेंटेनेंस है चाहे एयरक्राफ्ट फाइट फायर फाइटिंग है सेम रोज फॉर सी शिप्स एज वेल चाहे टिकेटिंग है चाहे बैगेज हैंडलिंग है चाहे फायर फाइटिंग सी शिप्स है यह सारी जॉब्स आही सिर्फ और सिर्फ पायलट ਇਆ ਕ੍ਰੂ ਸਟਾਫ ਵਾਸਤੇ ਫੋਕਸ ਹੋ ਰਿਹਾ ਉਹਰੇ ਵਾਸਤੇ ਆਲਰੇਡੀ ਇੰਸਟੀਟਿਊਟਸ ਹੈ ਤੇ ਲੇਕਿਨ ਐਜਿਟ ਸਕਿਲਡ ਬੇਸਡ ਜੌਬਸ ਨੇ ਇਹਦੇ ਇੰਸਟੀਟਿਊਟਸ ਨਹੀਂ ਹੈ ਤੇ ਬੱਚੇ ਐ ਮੋਸਟਲੀ ਐ ਜੌਬਸ ਵੱਡੇ ਸ਼ਹਿਰ ਦੇ ਬੱਚੇ ਜਿਨ੍ਹਾਂ ਦੇ ਆਲਰੇਡੀ ਇੰਸਟੀਟਿਊਟਸ ਹੈ ਉਹ ਲੈਜੈਂਡ ਨੇ ਤੇ ਐ ਜੌਬਸ ਜ਼ਿਆਦਾ ਸਿਕਿਉਰ ਨੇ ਹੁਣ ਹਰ ਇੱਕ 에ਅਲਾਈਨ ਨੂੰ ਹਰ ਇੱਕ 에ਅਰਪੋਰਟ ਨੂੰ ਚਾਹੇ ਪਠਾਨਕੋਟ 에ਅਰਪੋਰਟ ਚ ਮਹੀਨੇ ਚ ਇੱਕ ਫਲਾਈਟ ਚੱਲੇ ਉਹਨਾਂ ਨੂੰ ਉਹਨੇ ਬੰਦੇ ਚਾਹੀਦੇ ਆ ਟਿਕਟਸ ਵਾਸਤੇ ਤੇ ਬੈਗੇਜ ਹੈਂਡਲਿੰਗ ਵਾਸਤੇ ਇੱਥੇ ਜੌਬ ਓਪਰਚੁਨਿਟੀ ਜਿਆਦਾ ਹੈ ਤੇ ਖਰਚਾ ਬਹੁਤ ਘੱਟ ਹੈ ਸਕਿਲ ਡਿਪਲੀਮੈਂਟ ਜਿਵੇਂ ਪਾਇਲਟ ਬਨਨ ਦਾ ਕੋਰਸ ਤੇ ਇੱਕ ਗਰਾਉਂਡ ਹੈਂਡਲਿੰਗ ਦਾ ਕਿਸੇ ਨੇ ਜੌਬ ਕਰਨੀ ਹੋਵੇ ਬਹੁਤ ਫਰਕ ਹੈ ਜ਼ਮੀਨ ਆਸਮਾਨ ਦਾ ਤੇ ਆਹੀ ਕੋਸ਼ਿਸ਼ ਸਾਡੀ ਹੈ ਕਿ ਪਠਾਨਕੋਟ ਦੀ ਜਨਤਾ ਨੂੰ ਪੂਰੇ ਇੰਡੀਆ ਚ ਸਭ ਤੋਂ ਘੱਟ ਵੇਜ ਤੇ ਇਹ ਕੋਰਸ ਮੁਹੱਈਆ ਕਰਾਇਆ ਜਾ ਤੇ ਫ੍ਰੈਂਚ ਕੰਪਨੀ ਸਾਰੀ ਆਪਣੀ ਜਿੰਨੀ ਵੀ ਟੀਚਿੰਗ ਹੋਏਗੀ ਜੋ ਵੀ ਇਨਫਰਾਸਟ੍ਰਕਚਰ ਹੋਏਗਾ ਉਹ ਸਾਰਾ ਫ੍ਰੈਂਚ ਹੋਏਗਾ ਤਾਂ ਕਿ ਬੱਚੇ ਨੂੰ ਵਰਲਡ ਕਲਾਸ ਅਥੇ ਮਤਲਬ ਪੀ training